ਸਸਿਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹੂੰ ਮੈਂ ਤੁਹਾਡਾ ਆਪਣਾ ਰਾਜਾ ਬੜੇ ਸੋ ਹਜੇ ਕੁਝ ਸਾਥੀ ਜੁੜ ਰਹੇ ਆਪਣੇ ਨਾਲ ਸੋ ਵਰ ਕੀ ਹਾਲ ਹੈ ਸਭ ਠੀਕ ਠਾਕ ਹੋ ਅੱਛਾ ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹਨਾ ਹੈ ਕਿ ਅੱਜ ਸਵਧਾਨ ਦੇ ਨਿਰਮਾਤਾ ਦਾ ਯਾਨੀ ਕਿ ਬਾਬਾ ਸਾਹਿਬ ਅੰਬੀਦ ਕਰਦਾ ਜਨਮ ਦਿਨ ਹੈ ਤੇ ਮੈਂ ਅੱਜ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਹਨਾਂ ਦੀ ਯਾਦ ਦੇ ਵਿੱਚ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਸਮਾਗਮ ਤੇ ਬਾਬਾ ਸਾਹਿਬ ਅੰਬੇਦਕਰ ਦੇ ਪਹੁੰਚ ਰਿਹਾ ਜਾ ਰਿਹਾ ਹਾਂ ਸੋ ਦੋਸਤੋ ਉੱਥੇ ਬਾਬਾ ਸਾਹਿਬ ਦੇ ਬਾਰੇ ਉਹਨਾਂ ਨੇ ਕੀ ਕੀਤਾ ਇਸ ਦੇਸ਼ ਤੇ ਲੋਕਾਂ ਦੇ ਲਈ ਉੱਥੇ ਚਰਚਾ ਕਰਾਂਗੇ ਬਾਲੀ ਨਾਲ ਮੈਂ ਅੱਜ ਦਾ ਜਿਹੜਾ ਇਹ ਲਾਈਵ ਹੋ ਰਿਹਾ ਹੈ ਇਹਦੇ ਤੇ ਜਿਸ ਪ੍ਰਕਾਰ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਉਕੀ ਦੇ ਲੀਡਰ ਉਹਨਾਂ ਤੇ ਸਰਕਾਰ ਨੇ ਜਾਣੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮਕਦਮਾ ਦਰਜ ਕਰ ਦਿੱਤੇ ਗਏ ਹਨ। ਔਰ ਨਾਨ ਬੇਲੇਬਲ ਉਹ ਮਕਦਮੇ ਨੇ। ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ। ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ। ਲੇਕਿਨ ਅੱਜ ਜ਼ਰੂਰੀ ਰਜਿਵਿਆਂ ਦੇ ਕਰਕੇ ਮੇਰਾ خیال ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ। ਔਰ ਹੋ ਸਕਦਾ ਹੈ ਇਹਰੇ ਬਾਰੇ ਕੱਲ ਸਮੁੱਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ ਨਾਲ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾ ਨੇ ਕਿਉਂ ਕੀਤਾ ਮਕਦਮਾ ਦਰਜ ਉਹ ਕਹਿਣ ਲੱਗੇ ਕੀ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ 32 ਹੈਂਡ ਗ੍ਰਨੇਡ ਦੀ ਜਾਣਕਾਰੀ ਦੇਣ ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ 18 ਜਿਹੜੇ ਚੱਲ ਚੁੱਕੇ ਐ ਤੇ 32 ਹੋਰ ਬਕਾਇਆ ਬਾਕੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ ਬਈ ਤੁਹਾਨੂੰ ਕੀ ਦੇਣੀ ਸੀ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ ਤੁਸੀਂ ਤਾਂ ਬੋਲਣ ਨਹੀਂ ਦਿੰਦੇ ਕੋਈ ਦਾਨ ਸਭਾ ਜਿਹੀ ਇਸ ਪ੍ਰਕਾਰ ਦਾ ਰਵਈਆ ਹੈ ਉਹ ਸਾਰੀ ਦੁਨੀਆ ਜਾਣਦੀ ਹੈ ਸਾਭ ਜੀ ਤੇ ਹੁਣ ਨਹੀਂ ਤੁਹਾਡੀ ਪੰਜਾਬ ਦੀ ਪੁਲਿਸ ਹੈ ਜਿਹੜੀ ਪੁੱਛਣ ਆਲੀ ਹੋਵੇ ਵੀ ਪੁੱਛਦੀ ਹੋਵੇ ਵੀ ਦੱਸੋ ਸਰ ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹ ਰੇ ਤੇ ਇਸ ਤਰ੍ਹਾਂ ਦਾ ਸਖਾਵਾਂ ਮਾਹੌਲ ਤੁਸੀਂ ਬਣ ਨਹੀਂ ਦਿੱਤਾ ਪੰਜਾਬ 'ਚ ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ ਮੈਂ ਯਾਦ ਕਰਾਂ ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅਜ ਬਾਬਾ ਸਾਹਿਬ ਅੰਬੇਦਕਰ ਦੀ ਇਹ ਆਪਣੀ ਪਾਰਟੀ 'ਚੋਂ ਜਿੱਤੇ ਸਨ ਕੇਵਲ ਇੱਕ ਦੋ ਮੈਂਬਰ ਸਨ ਤੇ ਜਦੋਂ ਕਨਸਟੀਟਿਊਟ ਅਸੈਂਬਲੀ ਦਾ ਨਿਰਮਾਣ ਹੋਇਆ ਉਦੋਂ ਸਰਕਾਰ ਕੋਲੇ ਬਹੁਮਤ ਸੀ ਕਾਂਗਰਸ ਪਾਰਟੀ ਦੀ ਕੋਲੇ 200 ਤੋਂ ਵੱਧ ਲੋਕ ਜਿੱਤੇ ਸਨ ਲੇਕਿਨ ਇਸੇ ਬਾਅਦ ਯੁੱਧ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਨਿਸਟਰ ਬਣਾਇਆ ਗਿਆ ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ ਪਰ ਤੋਂ ਉਹ ਇਸ ਬਾਰੇ ਕੀ ਪਤਾ ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਅਖਬਾਰ 'ਚ ਇਹ ਗੱਲ ਲੱਗੀ ਹੈ ਮੈਂ ਉਹਦਾ ਟਵੀਟ ਵੀ ਕੀਤਾ ਬਾਜਵਾ ਸਾਹਿਬ ਨੇ ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡ ਗਰਨੇਡ ਆਏ ਹੋਏ ਹੈ ਜਿਹਦੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ ਨੋ ਲਾਪਤਾ ਲੱਭਣੇ ਬਾਕੀ ਹੈ ਪੁਲਿਸ ਕਹਿ ਰਹੀ ਹੈ ਮੇਰਾ ਮੰਨ ਲਓ ਉਹ ਅਖਬਾਰ ਤੇ ਵੀ ਪਰਚਾ ਦੇ ਦਿਓ ਕਿ ਜੇ ਬਾਜਵਾ ਸਾਹਿਬ ਨੇ ਕਹਿਤਾ ਕਿਉਂਕਿ ਜਿਸ ਪ੍ਰਕਾਰ ਦੇ ਹਾਲਾਤ ਹੈ ਹਰ ਵਿਅਕਤੀ ਨੂੰ ਲੱਗਦਾ ਵੀ ਤੜਕੇ ਸਨੇਹਾ ਆਇਆ ਹੈਂਡ ਗ੍ਰਨੇਡ ਗੰਦਾ ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ ਦਿੱਲੀ ਵਾਲਿਆਂ ਨੇ ਤੁਹਾਨੂੰ ਕਿਹਾ ਸੀ 48 ਦਿਨ ਪਹਿਲਾਂ ਕਿ ਸੇ Hindu ਵਿਅਕਤੀ ਤੇ ਹਮਲਾ ਹੋ ਸਕਦਾ ਹੈ ਲੀਡਰ ਤੇ ਤੇ ਹੋਇਆ ਕਾਲਿਆ ਸਾਹਿਬ ਤੇ ਸੋ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਹੈ ਇਹਨਾਂ ਤੇ ਗੌਰ ਫਰਮਾਏ ਔਰ ਇੱਕ మీడియం ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ ਉਹਰੇ ਰਾਹੀਂ ਤੁਹਾਨੂੰ ਇਤਲਾ ਦੇਣ ਦੀ ਕੋਸ਼ਿਸ਼ ਕੀਤੀ ਕਾਈ ਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ ਬਾਜਵਾ ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ ਲੇਕਿਨ ਤੁਸੀਂ ਡਰਾਉਣ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ ਆਵਾਜ਼ ਬੰਦ ਕਰ ਦਿਓ ਇਹਨਾਂ ਦੀ ਤੇ ਅੰਦਰ ਟੱਕ ਲੋ ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ ਕਿ ਉਹ ਤਮੰਨਾ ਤੁਸੀਂ ਪੂਰੀ ਕਰਨਾ ਸੇ ਪਰਚਾ ਦੇਤਾ ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ ਇਹ ਗੱਲ ਅਸੀਂ ਵੀ ਕਹਨੇ ਆ ਜੋ ਉਹਨਾਂ ਨੇ ਕਿਹਾ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਆ ਗਿਆ ਫਿਰ ਕੱਲ ਨੂੰ ਸਾਡੇ ਦੇ ਵੀ ਪਰਚਾ ਦੇ ਦੇਓਗੇ ਪਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ ਬਹੁਤ ਸਾਰਿਆਂ ਨੇ ਜਿਹੜੇ ਪ੍ਰਧਾਨਾਂ ਨੇ ਐਮ ਐਲ ਏ ਸਾਥੀਆਂ ਨੇ ਗੁਰਕੀਰਤ ਜੀ ਦਾ ਆਇਆ ਨਾਗਰਾ ਜੀ ਦਾ ਆਇਆ ਜੀਰਾ ਜੀ ਦਾ ਆਇਆ ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ ਨੌਜਵਾਨ ਸਾਥੀ ਸਾਰੇ ਯੰਗ ਐਮਐਲਏ ਆਨੇ ਯਾਰੇ ਤਾਂ ਬੜੀ ਗਲਤ ਗੱਲ ਐ ਇਹ ਤਾਂ ਆਪਾਂ ਸਾਰੇ ਕਹਿੰਦੇ ਆ ਫਿਰ ਸਾਰਿਆਂ ਦੇ ਪਰਚਾ ਦੇਦੇ ਹੋ ਅਖਬਾਰ ਤੇ ਵੀ ਦੇਦੇ ਹੋ ਸੋ ਇਹ ਗੱਲ ਚੰਗੀ ਨਹੀਂ ਤੁਸੀਂ ਕਿਹਾ ਸੀ 골ਡੀ ਫੜ ਕੇ ਲੈਂਦਾ ਉਥੋਂ ਬਾਹਰੋਂ ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ ਸੋ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆ ਔਰ ਮੈਂ ਕੱਲ ਵੀ ਕਹਿਆ ਸੀ ਅੱਜ ਵੀ ਕਹ ਰਿਹਾ ਕਿਸੇ ਪਰਵਾਹ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ ਔਰ ਮੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ ਪਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮਾਫ਼ੀ ਕਰਨਾ ਇਹ ਗੱਲ ਯਾਦ ਰੱਖਿਓ ਮਾਨ ਸਾਹਿਬ ਇਹ ਮਤ ਸਮਝੋ ਵਿੰਤਾ ਬਦਲਦੇ ਰਹਿੰਦੇ ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਮੁਲਕ ਦੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਆ ਕੋਈ ਟੀਵੀ ਤੇ ਨਹੀਂ ਕਹਿੰਦਾ ਕੋਈ ਖੁੰਡਾ ਤੇ ਕਹਿ ਰਿਹਾ ਹੈ ਕੋਈ ਸੱਤਾ ਚ ਕਹਿ ਰਿਹਾ ਹੈ ਕੋਈ ਵੇੜੇ ਚ ਕਹਿ ਰਿਹਾ ਹੈ ਕਿ ਬੰਬ ਧਮਾਕੇ ਹੋ ਰਿਹਾ ਹੈ ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦਿੱਤਾ ਕੋਈ ਗੱਲ ਨਹੀਂ ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇ ਹੈ ਕਿੰਨਾ ਹੈ ਦਮ ਕੱਲ ਨੂੰ ਆਵਾਂਗੇ ਜਨਾਬ ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਹੈ ਸੋ ਮੇਰੀ ਬੇਨਤੀ ਹੈ ਸਾਰੇ ਲੀਡਰ ਸਹਿਬਾਨਾਂ ਨੂੰ ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾ ਸਲਾਰ ਤੇ ਪਿਆਰ ਕਰਨ ਵਾਲੇ ਐ ਸਾਰੇ ਜਾਣੇ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਤੁਸੀਂ ਹਾਂ ਜਿੰਨੀ ਕਰਪਾਲਤਾ ਕਰਨੀ ਆ ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤਗੜੇ ਹੋ ਕੇ ਅੱਜ ਤੁਸੀਂ ਸਵਿਧਾਨ ਵਾਲੇ ਦੇ ਲੜਾਈ ਲੜਨੀ ਹੈ ਔਰ ਇਸ ਗੁੰਗੀ ਬੈਰੀ ਸਰਕਾਰ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦਾ ਅੱਜ ਮੂੰਹ ਤੋੜ ਮਾਰ ਜਵਾਬ ਵੀ ਤੁਸੀਂ ਲੋਕਾਂ ਨੇ ਦੇਣਾ ਹੈ ਧੰਨਵਾਦ ਮਿਲਦੇ ਆਂ ਫਿਰ